ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ Jagjit Singh Dallewal ਨੂੰ ਅੱਜ ਪੂਰੇ 42 ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ। ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ। ਕੁਝ ਕਿਸਾਨ ਆਗੂਆਂ ਵੱਲੋਂ ਫਿਰ ਦੁਬਾਰਾ ਇਸ ਸੰਘਰਸ਼ ਨੂੰ ਤੇਜ਼ ਕਰ ਦਿੱਤਾ ਗਿਆ ਹੈ। ਜਿਸ ਤਰ੍ਹਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਕੱਲ੍ਹ ਹੁੱਬ ਕੇ ਕਿਹਾ ਸੀ, ਜੇਕਰ Jagjit Singh Dallewal ਦੀ ਮੌਤ ਹੋ ਜਾਂਦੀ ਹੈ, ਸੈਂਟਰ ਸਰਕਾਰ ਦੇ ਨਾਲ Supreme Court ਵੀ ਇਸ ਦੀ ਜ਼ਿੰਮੇਵਾਰ ਹੋਵੇਗੀ। ਕਿਸਾਨੀ ਮੰਗਾਂ ਨੂੰ ਲੈ ਕੇ ਬੈਠੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਇਹ ਪੰਜਾਬ ਦੇ ਅਤੇ ਪੂਰੇ ਭਾਰਤ ਦੇ ਕਿਸਾਨ, ਖਾਸ ਕਰਕੇ ਕਿਸਾਨ ਆਗੂ jagjitsinghdalewal, ਜਿਨ੍ਹਾਂ ਨੂੰ ਅੱਜ ਪੂਰੇ 42 ਦਿਨ ਹੋ ਗਏ ਨੇ। ਉਧਰ ਭਾਰਤੀ ਜਨਤਾ ਪਾਰਟੀ ਵੱਲੋਂ ਵਾਰ-ਵਾਰ ਇਸ ਧਰਨੇ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਇਸ ਦੇ ਬਾਵਜੂਦ ਇੱਕ ਵੱਡੀ ਖਬਰ ਆ ਰਹੀ ਹੈ Supreme Court ਤੋਂ ਲੈ ਕੇ। Supreme Court ਨੇ ਅੱਜ ਸੁਣਵਾਈ ਕਰਨੀ ਸੀ ਇਸ ਫੈਸਲੇ ਨੂੰ ਲੈ ਕੇ ਕਿ Jagjit Singh Dallewal ਨੂੰ ਫੌਰੀ ਹਸਪੀਟਲ ਦੇ ਵਿੱਚ ਦਾਖਲ ਕਿਉਂ ਨਹੀਂ ਕਰਵਾਇਆ ਗਿਆ, ਕਿਉਂਕਿ ਅੱਜ ਜਿਸ ਤਰ੍ਹਾਂ Jagjit Singh Dallewal ਦੀ ਸਿਹਤ ਨੂੰ ਲੈ ਕੇ ਡਾਕਟਰਾਂ ਦੀ ਟੀਮ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਉਹਨਾਂ ਦਾ ਅੰਦਰੂਨੀ ਸਰੀਰ ਜਿਹੜਾ ਹੈ ਉਹ ਪੂਰੀ ਤਰ੍ਹਾਂ ਉਸਨੇ ਬੰਦ ਕਰਨ ਕੰਮ ਜਿਹੜਾ ਹੈ ਬੰਦ ਕਰਨਾ, ਕੰਮ ਬੰਦ ਕਰਨਾ ਕਰ ਦਿੱਤਾ ਹੈ। ਉਹਦਾ ਕਾਰਨ ਇਹ ਹੈ ਕਿ ਮਾਸਪੇਸ਼ੀਆਂ ਰਹਿ ਗਈਆਂ ਨੇ, ਸਰੀਰ ਹੁਣ ਮਾਸਪੇਸ਼ੀਆਂ ਨੂੰ ਖਾ ਰਿਹਾ ਹੈ, ਕਿਉਂਕਿ 41 ਦਿਨ ਦਾ ਲੰਮਾ ਵਰਤ ਬੜਾ ਵੱਡਾ ਨੁਕਸਾਨ ਦੇਵੇਗਾ Jagjit Singh Dallewal ਨੂੰ। ਇਵਨ ਦੋ ਕੱਲ੍ਹ ਡਾਕਟਰਾਂ ਦੀ ਇੱਕ ਟੀਮ ਨੇ ਕਿਹਾ ਸੀ ਜੇਕਰ ਦਾਖਲ ਹੋ ਵੀ ਜਾਂਦੇ ਨੇ ਤੇ ਇਹਨਾਂ ਦੀ ਸਰੀਰ ਦੀ ਰਿਕਵਰੀ ਨਹੀਂ ਹੋ ਸਕਦੀ, ਕਾਫੀ ਲੰਮੇ ਸਿਰ ਕਾਫੀ ਲੰਮਾ ਸਮਾਂ ਜਿਉਂਦਾ ਨਹੀਂ ਰਹਿਣਗੇ ਕਿਸਾਨ ਆਗੂ Jagjit Singh Dallewal। Jagjit Singh Dallewal ਦੇ ਨਾਲ ਨਾ ਤਾਂ ਆਮ ਆਦਮੀ ਪਾਰਟੀ ਦੇ ਗੱਲਬਾਤ ਹੋਈ ਹੈ, ਨਾ ਭਾਰਤੀ ਜਨਤਾ ਪਾਰਟੀ ਟਸ ਮਸ ਹੋ ਰਹੀ। ਭਾਰਤੀ ਜਨਤਾ ਪਾਰਟੀ ਤਾਂ ਵਾਰ-ਵਾਰ ਇਸ ਧਰਨੇ ਨੂੰ ਨਜ਼ਰ ਅੰਦਾਜ਼ ਕਰ ਰਹੀ ਹੈ। ਇੰਝ ਲੱਗਦਾ ਹੈ ਜਿਵੇਂ ਮੋਦੀ ਸਰਕਾਰ ਨੂੰ ਇਸ ਧਰਨੇ ਦਾ ਫਾਇਦਾ ਹੋ ਰਿਹਾ ਹੋਵੇ, ਕਿਉਂਕਿ ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਬਾਕੀ ਸੂਬਿਆਂ ਦੇ ਕਿਸਾਨ ਨੇ, ਆਗੂ ਨੇ, ਉਹਨਾਂ ਵੱਲੋਂ ਭਰਵਾਂ ਹੁੰਗਾਰਾ ਨਹੀਂ ਮਿਲ ਰਿਹਾ। ਇਸ ਦਾ ਫਾਇਦਾ ਜਿਹੜਾ ਹੈ ਸੈਂਟਰ ਸਰਕਾਰ ਨੂੰ ਹੋ ਰਿਹਾ ਹੈ। ਸੈਂਟਰ ਸਰਕਾਰ ਦੇ ਵਿੱਚ ਹੁਣ Supreme Court, ਅੱਜ Supreme Court ਦੇ ਵੱਡੇ ਨੁਮਾਇੰਦੇ ਅੱਜ ਦਿੱਲੀ ਦੇ ਖਨੌਰੀ ਬਾਰਡਰ ਤੇ ਇਕੱਠੇ ਹੋਣਗੇ, Jagjit Singh Dallewal ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਜੇ ਗੱਲ ਕਰੀਏ Jagjit Singh Dallewal ਦੀ, Jagjit Singh Dallewal ਨੇ ਜਦੋਂ ਮਹਾਪੰਚਾਇਤ ਨੂੰ ਸੰਬੋਧਨ ਕੀਤਾ ਸੀ, 10 ਮਿੰਟ ਉਹਨਾਂ ਨੇ ਭਾਸ਼ਣ ਦਿੱਤਾ, ਉਸ ਤੋਂ ਬਾਅਦ ਉਹਨਾਂ ਨੂੰ ਉਲਟੀਆਂ ਆ ਗਈਆਂ। ਉਲਟੀ ਆਉਣ ਦੇ ਬਾਅਦ ਉਹ ਲਗਭਗ 10 ਮਿੰਟ ਲਗਾਤਾਰ ਬੇਹੋਸ਼ ਰਹੇ। ਇਹ ਤਾਂ Supreme Court ਨੂੰ ਪਤਾ ਹੈ ਕਿ Jagjit Singh Dallewal ਦੀ ਜਾਨ ਬਹੁਤ ਜ਼ਿਆਦਾ ਕੀਮਤੀ ਹੈ। Supreme Court ਨਹੀਂ ਚਾਹੁੰਦੀ ਕਿ ਜਾਨੀ ਨੁਕਸਾਨ ਹੋਵੇ Jagjit Singh Dallewal ਦਾ। Jagjit Singh Dallewal Supreme Court ਨੂੰ ਵਾਰ-ਵਾਰ ਇਹ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਸਾਡੇ ਨਾਲ ਆ ਕੇ ਗੱਲ ਕਿਉਂ ਨਹੀਂ ਕਰਦੇ। ਉਧਰ ਭਾਰਤੀ ਜਨਤਾ ਪਾਰਟੀ ਦੇ ਕਿਸੇ ਵੀ ਆਗੂ ਵੱਲੋਂ ਹਾਲੇ ਕੋਈ ਪਹਿਲ ਕਦਮੀ ਨਹੀਂ ਕੀਤੀ ਜਾਈ ਕਿ ਕਿਸਾਨੀ ਧਰਨਾ ਲੱਗਾ ਹੋਇਆ ਹੈ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ, ਉਧਰ ਭਾਰਤ ਦੇ ਪ੍ਰਧਾਨ ਮੰਤਰੀ ਯੂਕਰੇਨ ਦੀ ਜੰਗ ਮਿਟਾਉਣ ਦੇ, ਜੰਗ ਖਤਮ ਕਰਨ ਦੇ ਵਿੱਚ ਸਹਾਈ ਸਿੱਧ ਹੋ ਰਹੇ ਨੇ, ਲੇਕਿਨ ਇਧਰ ਕਿਸਾਨੀ ਧਰਨਿਆਂ ਨੂੰ ਲੈ ਕੇ ਬਿਲਕੁਲ ਚੁੱਪੀ ਨਹੀਂ ਤੋੜੀ ਗਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ। ਇਸ ਕਰਕੇ ਹੁਣ Supreme Court ਦੇ ਜਿੱਡੇ ਵੀ ਹਾਈ ਕਮਾਂਡ ਦੇ ਜਿਹੜੇ ਅਧਿਕਾਰੀ ਨੇ, ਅੱਜ Jagjit Singh Dallewal ਨੂੰ ਮਿਲਣਗੇ। Jagjit Singh Dallewal ਨਾਲ ਕਿਸਾਨੀ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਜਾਵੇਗੀ। ਉਹੀ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ Supreme Court ਦੇ ਆਗੂਆਂ ਨੂੰ ਰੱਖਿਆ ਜਾਵੇਗਾ ਕਿ ਇਹ ਮੰਗਾਂ ਨੇ, ਇਹ ਮੰਗਾਂ ਤੁਹਾਨੂੰ ਮੰਨ ਲੈਣੀਆਂ ਚਾਹੀਦੀਆਂ ਨੇ। ਧੰਨਵਾਦ।